ਪੁੱਤਰ, ਕੱਪੜਾ ਹੀ ਲਾਈ ਦਾ, ਪਹਿਲਾਂ ਮੈਂ ਪਲਾਸਟਿਕ ਲਾਉਂਦੀ ਸਾਂ। ਹੁਣ ਬੱਚੇ ਸਿਆਣੇ ਹੋਏ ਨੇ ਮੇਰੇ, ਚਾਰ ਬੱਚਿਆਂ ਨੇ, ਦੋ ਧੀਆਂ, ਵੱਡਾ ਮੁੰਡਾ ਮੇਰਾ ਬਿਮਾਰ ਪਿਆ ਹੈ।
ਤੇ ਹੁਣ ਕੀ ਕੀਤਾ ਗਿਆ ਆ ਕੇ ਇੱਥੇ ਪ੍ਰਸ਼ਾਸਨ ਵੱਲੋਂ?
ਪਤਾ ਨਹੀਂ ਪੁੱਤਰ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਰੋਟੀ ਲੈ ਕੇ ਆਈ ਸਾਂ ਬੱਚੀਏ। ਆਂਹਦੇ ਨੇ ਇੱਥੇ ਅੱਡੇ ਨਹੀਂ ਲੱਗਣ ਦੇ ਪੁੱਤਰ, ਰੋਟੀ ਕਿੱਥੋਂ ਖਾਣੀ ਅਸੀਂ? ਸਾਡਾ ਤੇ ਸਹਾਰਾ ਵੀ ਹੈ ਨਹੀਂ ਪੁੱਤਰ, ਮੇਰਾ ਕੋਈ ਨਹੀਂ, ਨਾ ਕੋਈ ਮੇਰਾ ਕੋਈ ਨਹੀਂ ਹੈਗਾ, ਮੈਂ ਤਾਂ ਸਿਰਫ ਮਾਲਕ ਤੋਂ ਬਗੈਰ ਸਾਡਾ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਅੱਡਾ ਲਾਉਂਦੇ?
ਇਹ ਪੁੱਤਰ ਮੇਰੇ ਬੜਾ ਚਿਰ ਹੋ ਗਿਆ, ਪਹਿਲਾਂ ਮੇਰਾ ਬੰਦਾ ਲਾਂਦਾ ਸੀ, ਸਾਰਿਆਂ ਨੂੰ ਪਤਾ। ਉਹ ਲਾਂਦੇ ਸੀ, ਫਿਰ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, 22, 24 ਸਾਲ ਹੋ ਗਏ ਨੇ ਪੰਜੀ।
ਮਾਤਾ, ਹੁਣ ਫਿਰ ਕਿੱਦਾਂ ਜਦੋਂ ਇੱਥੋਂ ਅੱਡੇ ਚੁੱਕ ਲਿਆ, ਜਿਹੜੇ ਤੁਹਾਡੇ ਸਮਾਨ ਸੀ ਉਹ ਚੁੱਕ ਕੇ ਲੈ ਚੱਲੇ?
ਆਈ ਪੁੱਤਰ ਸਾਂਭੇ ਪੁੱਤਰ, ਮੇਰੇ ਉਧਾਰ ਲਾ ਫੜ ਫੜ ਕੇ ਤੁਹਾਡੇ ਰੱਬ ਕੋਲ ਤੇ ਅਸੀਂ ਜਿਹੜੇ ਦੇ ਛੱਡਦੇ ਨੇ, ਉਧਾਰ ਦੇ ਛੱਡਦੇ, ਹੌਲੀ ਹੌਲੀ ਕਰਕੇ ਹੱਥ ਜੋੜ ਕੇ ਲਾਈ ਜਾਈ। ਪੁੱਤਰ, ਮੈਂ ਕਿਸੇ ਦੀ ਅਮਾਨਤ ਨਹੀਂ ਖਾਂਦੀ, ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿ ਲਾਂ। ਕਿੱਦਾਂ ਦੇ ਪੁੱਤਰ ਉਹ, ਉਹਨਾਂ ਦੀ ਮੌਜ ਹੈ ਪੁੱਤਰ, ਅਸੀਂ ਕੀ ਕਰ ਸਕਨੇ ਲੋਕ? ਹੋ ਜਾ, ਅਸੀਂ ਤਾਂ ਪੁੱਤਰ ਕੁਛ ਨਹੀਂ ਪੁੱਤਰ ਅਸੀਂ ਕਰ ਸਕਦੇ।
35 ਸਾਲ ਹੋ ਗਏ ਜੀ ਜਨਾਬ, ਸਾਰਾ ਸਮਾਨ ਇਹਨਾਂ ਚੁਕਾ ਛੱਡਿਆ ਸਾਡਾ। ਮੁਸ਼ਕਲ ਬੜੀ ਆ ਗਈ, ਗਰੀਬ ਬੰਦਾ ਕਿੱਥੇ ਜਾਏ, ਕਿੱਥੇ ਲਾਏ ਜਨਾਬ, ਰੋਟੀ ਕਿੱਥੋਂ ਖਾਣੀ ਜੀ? ਭੁੱਖੇ ਮਰਨ ਵਾਲੀ ਗੱਲ ਹੋ ਗਈ ਜਨਾਬ।
ਪੁਲ ਬਣਨ ਤੋਂ ਬਾਅਦ ਅੱਡੇ ਚੁਕਾ ਤੇ, ਫਿਰ ਪੁਲ ਬਣਨ ਤੋਂ ਬਾਅਦ ਲਾ ਦਿੱਤੇ?
ਹਾਂਜੀ, ਹਾਂਜੀ, ਲਾ ਤੇ। ਉਹ ਕਮੇਟੀ ਘਰ ਗਏ ਹਾਂ, ਅਫਸਰਾਂ ਨੂੰ ਕਿਹਾ, ਫੇਰ ਲੱਗੇ ਜਨਾਬ ਅੱਡੇ।
ਤੇ ਅੱਜ ਫਿਰ ਚੁਕਾ
ਅੱਜ ਫੇਰ ਚੁਕਾ ਤੇ ਜਨਾਬ, ਮੁਸ਼ਕਲ ਬੜੀ ਹੈ, ਬੱਚਿਆਂ ਨੂੰ ਕਿੱਥੋਂ ਪਾਲਣਾ ਜਨਾਬ, ਬੱਚੇ ਭੁੱਖੇ ਮਰਨ ਵਾਲੀ ਗੱਲ ਹੋ ਗਈ ਹੈ।
ਕੀ ਕੰਮ ਕੀ ਕਰਦੇ ਸੀ?
ਕੰਮ ਰੈਡੀਮੇਡ ਦਾ ਜੀ ਜਨਾਬ।
ਸਮਾਨ ਮਿਲ ਗਿਆ ਕਿ ਲੈ ਚੱਲੇ?
ਸਮਾਨ ਮਿਲ ਗਿਆ ਜੀ।
ਗੋਲਗੱਪੇ ਦਾ ਮੈਨੂੰ 65, 66 ਹੋ ਗਿਆ ਕੰਮ ਕਰਦੇ। ਤੇ ਕਦੀ ਮੌਕਾ ਨਹੀਂ ਮਿਲਿਆ। ਇਹ ਪੁਲ ਢਹਿ ਗਿਆ, ਸਾਨੂੰ ਤਾਂ ਜਗ੍ਹਾ ਮਿਲ ਗਈ।
ਕੀ ਕੀਤਾ ਆ ਕੇ ਪ੍ਰਸ਼ਾਸਨ ਨੇ?
ਇਹ ਇਹਨਾਂ ਐਮਸੀਆਂ ਨੇ ਸਾਨੂੰ ਜਗ੍ਹਾ ਦਵਾਈ ਹੈ 6-6 ਫੁੱਟ। ਹੁਣ ਇਹ ਧੱਕੇਸ਼ਾਹੀ ਹੋ ਗਈ ਸਾਡੇ ਨਾਲ। ਅਸੀਂ ਫਰਿਆਦ ਕਿੱਦੇ ਕਰੀਏ ਹੁਣ? ਰੱਬ ਕਰਨੀ। ਸਭ ਕੁਝ ਉਹਨਾਂ ਦੇ ਹੱਥਾਂ 'ਚ ਚੁੱਕ ਲਾਏ ਨੇ।
ਸਾਨੂੰ ਤਕਰੀਬਨ 1 ਮਹੀਨੇ ਤੋਂ ਉੱਪਰ ਹੋ ਗਿਆ, ਬਟਾਲਾ ਸ਼ਹਿਰ 'ਚ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਇਨਕਰੋਚਮੈਂਟ ਹਟਾਉਣ ਦੀ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ। ਦੇਖੋ, ਇਹ ਚੈਲੰਜ ਹੈਗਾ, ਬਹੁਤ ਵੱਡਾ ਚੈਲੰਜ ਹੈ। ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ। ਕੋਈ ਨਿਰਾ ਪੂਰਾ ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਸੁੱਟਣੀ ਚਾਹੀਦੀ। ਲੋਕਾਂ ਦੀ, ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕਰੋਚਮੈਂਟ ਨਾ ਕਰੇ, ਕਾਨੂੰਨ ਦੀ ਉਲੰਘਣਾ ਨਾ ਕਰੇ। ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਹੈ, ਸਭ ਦਾ ਸਮਾਨ ਹਟਾਇਆ ਔਰ ਇਹ 'ਚ ਕੁਛ ਬਹੁਤ ਸਾਰੇ ਸ਼ਹਿਰ ਵਾਸੀ ਸਹਿਯੋਗ ਵੀ ਦੇ ਰਹੇ ਸਾਨੂੰ। ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਰੀ ਇਨਕਰੋਚਮੈਂਟ ਨੂੰ ਹਟਾਈਏ। ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ। ਤੇ ਜਿਹੜੇ ਲੋਕ ਇੱਦਾਂ ਕਰਦੇ ਆ, ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਫਿਰ ਇਸ ਤੋਂ ਬਾਅਦ ਨੈਕਸਟ ਸਟੈਪ ਹੈ ਕਿ ਅਸੀਂ ਐਜ਼ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ। ਤੇ ਦੇਖੋ, ਪੁਲ ਦੇ ਉੱਪਰ, ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਜੋ ਇਨਕਰੋਚਮੈਂਟ ਸੀ ਤੁਹਾਡੇ ਸਾਹਮਣੇ, ਉਹ ਜਾਇਜ਼ ਨਹੀਂ ਹੈਗੀ ਹੈ। ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਕੋਈ ਹਾਦਸਾ ਹੋ ਸਕਦਾ, ਪਿੱਛੇ ਹਸਲੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇੜੀਆਂ ਦਾ ਕੂੜਾ ਸੀਗਾ, ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ। ਤੇ ਇਸ ਕਰਕੇ ਜੋ ਚੀਜ਼ ਗਲਤ ਹੈ, ਉਹ ਗਲਤ ਹੈ, ਉਹ ਸਾਰਿਆਂ ਨੂੰ ਸਮਝਣੀ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ। ਤੁਹਾਡਾ ਸਹਿਯੋਗ ਚਾਹੀਦਾ ਜੀ, ਅਸੀਂ ਸਾਰੇ ਪਾਸੇ ਹਟਾਵਾਂਗੇ। ਤੁਸੀਂ ਕੋਆਪਰੇਟ ਕਰੋ, ਸਾਰੇ ਜਣੇ ਸ਼ਹਿਰੀ ਜਿਹੜੇ ਹੈਗੇ ਵਾਸੀ ਕੋਆਪਰੇਟ ਕਰੋ ਤੇ ਇਹਨੂੰ ਅਸੀਂ ਠੀਕ ਕਰਾਂਗੇ, ਸਾਰੇ ਰਲ ਮਿਲ ਕੇ ਠੀਕ ਕਰਾਂਗੇ। ਦੇਖੋ, ਰਾਤੋਂ ਰਾਤ ਤਾਂ ਕੋਈ ਚੀਜ਼ ਨਾ ਵਿਗੜਦੀ ਹੈ, ਨਾ ਸੰਵਰਦੀ ਹੈ। ਠੀਕ ਹੈ ਜੀ। ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਸ਼ਹਿਰ ਨੂੰ, ਸਾਰੇ ਰੋਡਸ ਨੂੰ ਕਵਰ ਕਰ ਰਹੇ ਹਾਂ। ਗੁਰਦਾਸਪੁਰ ਰੋਡ ਹੈ, ਡੇਰਾ ਬਾਬਾ ਨਾਨਕ ਰੋਡ ਹੈ, ਸਿਟੀ ਰੋਡ ਹੈ, ਸਾਰੀ ਜਗ੍ਹਾਵਾਂ ਤੇ ਜਾ ਰਹੇ ਹਾਂ ਤੇ ਹੌਲੀ ਹੌਲੀ ਸਾਰੇ ਕਵਰ ਕਰਾਂਗੇ। ਜਿਹੜਾ ਤੁਸੀਂ ਕਹਿ ਰਹੇ ਹੋ, ਉਸ ਤੋਂ ਇਲਾਵਾ ਬਾਕੀ ਸ਼ਹਿਰ ਵੀ ਕਵਰ ਕਰਾਂਗੇ। ਦੇਖੋ, ਇਸ ਤਰ੍ਹਾਂ ਹੈ, ਗੈਰ ਜ਼ਿੰਮੇਦਾਰਾਨਾ ਸਟੇਟਮੈਂਟ ਦੇਣੀ ਬਹੁਤ ਸੌਖੀ ਹੁੰਦੀ ਹੈ ਤੇ ਜਿਹੜੇ ਸਹਿਯੋਗ ਨਹੀਂ ਦੇਣਾ ਚਾਹੁੰਦੇ, ਉਹਨਾਂ ਕੋਲ ਬਹੁਤ ਤਰਕ ਹੈਗੇ ਊਟ ਪਟਾਂਗ ਦੇਣ ਨੂੰ। ਤੇ ਇਸ ਕਰਕੇ ਤੁਹਾਡੇ ਸਾਹਮਣੇ ਹੀ ਹੈ, ਸਟੈਪ ਬਾਈ ਸਟੈਪ ਸਾਰੀ ਇਨਕਰੋਚਮੈਂਟ ਹਟੇਗੀ। ਤੁਸੀਂ ਕੋਆਪਰੇਟ ਕਰਿਓ, ਸਾਰੇ ਜਣੇ ਕੋਆਪਰੇਟ ਕਰਿਓ, ਸਾਰਿਆਂ ਵਾਸਤੇ ਇੱਕੋ ਰੂਲ ਲਾਗੂ ਹੋਏਗਾ। ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਪੱਖਪਾਤ ਨਹੀਂ ਹੋਏਗਾ ਇਹਦੇ ਅੰਦਰ। ਦੇਖੋ, ਇਹ ਚੈਲੰਜਸ ਤਾਂ ਹੈਗੇ ਹੀ ਹੈ। ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸਾਰੇ ਸਹਿਯੋਗ ਦਿਓ। ਜੇ ਤੁਸੀਂ ਇਸ ਗੱਲ ਦਾ ਵਿਰੋਧ ਕਰੋਗੇ ਤੇ ਕਾਨੂੰਨ ਦੀ ਉਲੰਘਣਾ।